Sukhbir Badal ਨੂੰ ਤਨਖਾਹੀਆ ਕਰਾਰ ਦੇ ਦਿੱਤਾ ਗਿਆ ਜੀ।
ਬਿਲਕੁਲ ਜੀ, ਜਿਸ ਤਰ੍ਹਾਂ ਦੀ ਪਹਿਲਾਂ ਹੀ ਸੰਭਾਵਨਾ ਸੀਗੀ, ਜਿਸ ਤਰ੍ਹਾਂ ਦੇ ਅੰਦਾਜ਼ੇ ਸੀਗੇ, ਪੰਥਕ ਧਿਰਾਂ ਜਿਸ ਤਰ੍ਹਾਂ ਵਿਚਾਰ ਕਰ ਰਹੀਆਂ ਸੀਗੀਆਂ ਕਿ ਫੈਸਲਾ ਆਏਗਾ, ਬਿਲਕੁਲ ਉਸੇ ਤਰ੍ਹਾਂ ਫੈਸਲਾ ਆਇਆ। Sri Akal Takht Sahib ਦੇ ਸਕੱਤਰੇਤ ਵਿਖੇ ਅੱਜ ਪੰਜ ਸਿੰਘ ਸਾਹਿਬਾਨਾਂ ਦੀ ਬੈਠਕ ਹੋਈ। ਪੰਜ ਸਿੰਘ ਸਾਹਿਬਾਨਾਂ ਦੀ ਬੈਠਕ ਦੇ ਦੌਰਾਨ ਉਸ ਦੇ ਵਿੱਚ ਜੋ ਸਾਂਝੀਵਾਲਤਾ ਦੇ ਰੂਪ 'ਚ ਉਹਨਾਂ ਦਾ ਫੈਸਲਾ ਬਣਿਆ, ਉਸ ਨੂੰ Sri Akal Takht Sahib ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਹੋਰਾਂ ਨੇ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਖੜ੍ਹ ਕੇ ਉਹ ਫੈਸਲਾ ਸੁਣਾਇਆ, ਜਿਹਦੇ ਵਿੱਚ ਕਿਹਾ ਗਿਆ ਕਿ ਸੁਖਬੀਰ ਸਿੰਘ ਬਾਦਲ ਨੂੰ ਤਨਖਾਹੀਆ ਕਰਾਰ ਦਿੱਤਾ ਜਾਂਦਾ ਹੈ ਤੇ ਉਹ ਹੁਣ ਇੱਕ ਨਿਮਾਣੇ ਸਿੱਖ ਵਜੋਂ ਆ ਕੇ ਅਕਾਲ ਤਖਤ ਸਾਹਿਬ ਮੂਹਰੇ ਪੇਸ਼ ਹੋਣ, ਸੰਗਤ ਦੇ ਵਿੱਚ ਖਲੋਣ ਤੇ ਉਸ ਤੋਂ ਬਾਅਦ ਜਿਹੜੀ ਤਨਖਾਹ ਲਾਈ ਜਾਣੀ ਹੈ, ਭਾਵ ਜੋ ਧਾਰਮਿਕ ਸਜ਼ਾ ਉਹਦੀ ਜੋ ਵਿਉਂਤ ਹੋਏਗੀ, ਉਹਦੀ ਜੋ ਲੜੀ ਹੋਏਗੀ, ਉਹਦੀ ਜੋ ਕਤਾਰਬੰਦੀ ਹੋਏਗੀ, ਉਹਦੀ ਉੱਥੋਂ ਫਿਰ ਉਹਨਾਂ ਨੂੰ ਦੱਸਿਆ ਜਾਏਗਾ। ਮਤਲਬ ਇੱਕ ਤਰ੍ਹਾਂ ਨਾਲ ਉਹਨਾਂ ਦੇ ਮੂਹਰੇ ਉਹਨਾਂ ਦੇ ਗੁਨਾਹਾਂ ਦਾ ਚਿੱਠਾ ਰੱਖਿਆ ਜਾਏਗਾ ਕਿ ਤੁਹਾਡੇ ਤੇ ਆਹ ਦੋਸ਼ ਲੱਗੇ ਨੇ, ਉਹਦਾ ਉਹ ਉੱਥੋਂ ਜਵਾਬ ਦੇ ਸਕਦੇ ਨੇ, ਉਹਦੇ ਬਾਰੇ ਹਾਮੀ ਭਰ ਸਕਦੇ ਨੇ, ਕਬੂਲ ਕਰ ਸਕਦੇ ਨੇ ਤੇ ਉਸ ਦੇ ਬਾਬਤ ਆਪਣੀ ਸਪਸ਼ਟੀਕਰਨ ਦੇ ਸਕਦੇ ਨੇ। ਫਿਰ ਬਾਸੂ ਜੀ, ਉਸ ਤੋਂ ਬਾਅਦ ਜਥੇਦਾਰ ਸਾਹਿਬਾਨ ਉਹਨਾਂ ਨੂੰ ਉਸ ਤਨਖਾਹ ਦੇ ਹਵਾਲੇ ਨਾਲ, ਜਿਹਦਾ ਅੰਦਾਜ਼ਾ ਲਾਇਆ ਜਾ ਰਿਹਾ ਕਿ ਉਹਨਾਂ ਨੂੰ ਜਿਹੜੀਆਂ ਧਾਰਮਿਕ ਸੇਵਾਵਾਂ ਨਿਭਾਉਣ ਦਾ ਇਸ ਦੌਰਾਨ ਮੌਕਾ ਮਿਲਣਾ ਹੈ, ਉਹਦੇ ਨਾਲ ਨਾਲ ਉਹਨਾਂ ਨੂੰ ਇਹ ਵੀ ਕਿਹਾ ਜਾਣਾ ਕਿ ਤੁਸੀਂ ਕੋਈ ਪਾਰਟੀ ਦੇ ਅਹੁਦੇ ਤੇ, ਕਿਸੇ ਰੁਤਬੇ ਤੇ ਨਹੀਂ ਰਹੋਗੇ, ਉਹਨਾਂ ਸਾਰਿਆਂ ਨੂੰ ਲਾਂਭੇ ਕਰੋਗੇ, ਉਹਨਾਂ ਸਾਰਿਆਂ ਨੂੰ ਤਿਆਗੋਗੇ ਤੇ ਉਹ ਇਸ ਤਰ੍ਹਾਂ ਉਹਨਾਂ ਦੇ ਗਲਾਂ 'ਚ ਹੋ ਸਕਦਾ ਉਹ ਤਖਤੀ ਵੀ ਪਾਉਣ ਦੀ ਉਹਨਾਂ ਨੂੰ ਹਦਾਇਤ ਹੋਵੇ ਕਿ ਮੈਂ ਪਾਪੀ ਤੂੰ ਬਖਸ਼ਣਹਾਰ। ਸੋ ਇਸ ਤੋਂ ਬਾਅਦ ਫਿਰ ਉਹ ਸੇਵਾ ਨਿਭਾਉਣਗੇ। ਇਹ ਹੁਣ ਆਉਂਦੇ 15 ਦਿਨਾਂ 'ਚ ਸਪਸ਼ਟ ਹੋਣਾ। ਸਿੰਘ ਸਾਹਿਬ ਜਥੇਦਾਰ ਹੋਰਾਂ ਨੇ ਬਕਾਇਦਾ ਤੌਰ ਤੇ ਕਿਹਾ ਕਿ ਇਹ ਗੁਨਾਹ ਤੁਹਾਡੇ ਤੋਂ ਹੋਏ ਨੇ, ਤੁਹਾਡੇ ਤੇ ਦੋਸ਼ ਲੱਗੇ ਨੇ ਔਰ ਉਸ ਦੇ ਨਾਲ ਤੁਹਾਡੀ ਸਰਕਾਰ 'ਚ ਹੁੰਦਿਆਂ ਵੱਡੇ ਪੰਥ ਨੂੰ ਢਾਹ ਲੱਗੀ ਹੈ, ਵੱਡਾ ਪੰਥ ਨੂੰ ਨੁਕਸਾਨ ਹੋਇਆ। ਸੋ ਇਹ ਸਾਰੀ ਤਫਸੀਲ ਜਦੋਂ ਉੱਥੇ ਸਾਂਝੀ ਕੀਤੀ ਜਾ ਰਹੀ ਸੀ ਤਾਂ ਇਹ ਵੀ ਮਹਿਸੂਸ ਕੀਤਾ ਜਾ ਰਿਹਾ ਸੀਗਾ ਕਿ ਇਹ ਅਕਾਲੀ ਭਾਜਪਾ ਸਰਕਾਰ ਦੇ, ਕਿਉਂਕਿ ਉਹਨਾਂ ਨੇ ਬਕਾਇਦਾ ਉਹ ਟਰਮ ਯੂਜ਼ ਕੀਤਾ ਕਿ 2007 ਤੋਂ ਲੈ ਕੇ 2017 ਤੱਕ, ਸੋ ਇਹ ਦੋ ਕਾਰਜਕਾਲ ਲਗਾਤਾਰ Akali Dal ਔਰ ਭਾਜਪਾ ਦੀ ਸਰਕਾਰ ਦੇ ਆਏ ਨੇ। ਉਸ ਦੌਰ ਦੇ ਹਵਾਲੇ ਨਾਲ Sukhbir Badal ਨੂੰ ਤਨਖਾਹੀਆ ਕਰਾਰ ਦਿੱਤਾ ਗਿਆ ਔਰ ਨਾਲ ਦੀ ਨਾਲ ਹੀ ਉਹਦੇ ਵਿੱਚ ਉਹਨਾਂ ਦੀ ਵਜ਼ਾਰਤ ਦੇ ਜਿਹੜੇ ਸਿੱਖ ਮੰਤਰੀ ਨੇ ਉਹਨਾਂ ਨੂੰ ਵੀ ਕਿਹਾ ਗਿਆ। ਹੁਣ ਹਦਾਇਤ ਇਹ ਹੋਈ ਹੈ ਕਿ 15 ਦਿਨਾਂ ਦੇ ਵਿੱਚ Sukhbir Badal ਹੋਰਾਂ ਨੇ ਅਕਾਲ ਤਖਤ ਸਾਹਿਬ ਤੇ ਮੁੜ ਕੇ ਪੇਸ਼ ਹੋਣਾ। ਹੁਣ ਉਸ ਦਿਨ ਦਾ ਇੰਤਜ਼ਾਰ ਰਹੇਗਾ ਕਿ ਉਸ ਦੇ ਵਿੱਚ ਹੁਣ ਫੈਸਲਾ ਕੀ ਸੁਣਾਇਆ ਜਾਂਦਾ ਹੈ, ਕਿਉਂਕਿ ਇਹ ਤਾਂ ਤੈਅ ਹੋ ਗਿਆ, ਜਿਵੇਂ ਦੋ ਸ਼ਾਇਦ ਹੁੰਦੇ ਆ ਨਾ ਅਦਾਲਤ ਦੇ ਰੂਪ 'ਚ, ਉਹ ਦੋ ਸ਼ਾਹਿਦ ਹੋ ਗਏ।
ਜੀ।
ਹੁਣ ਫੈਸਲੇ ਦੀ ਘੜੀ ਉਸ ਦਿਨ ਆਉਣੀ ਹੈ ਜਿਸ ਦਿਨ ਇਹ ਆਪਣਾ ਕਬੂਲਨਾਮਾ ਔਰ ਕਰਨਾ ਪੈਣਾ, ਕਿਉਂਕਿ ਬਾਸੂ ਜੀ, ਤੁਸੀਂ ਦੋ ਤਿੰਨ ਪਹਿਲੂ ਬਹੁਤ ਵੱਡੇ ਸੀ।
ਹੂੰ ਹੂੰ
ਜਦੋਂ ਬਾਗੀ ਧੜਾ ਕਹਾਉਣ ਵਾਲੀ ਧਿਰ ਸਪਸ਼ਟੀਕਰਨ ਦੇਣ ਜਾਂਦੀ ਹੈ ਜਾਂ ਆਪਣਾ ਮਾਫੀਨਾਮਾ ਦੇਣ ਜਾਂਦੀ ਹੈ, ਤਾਂ ਮੁੱਖ ਤੌਰ ਤੇ ਚਾਰ ਨੁਕਤੇ ਸੀ। ਡੇਰਾ ਸਿਰਸਾ ਮੁਖੀ ਗੁਰਮੀਤ ਸਿੰਘ ਰਾਮ ਰਹੀਮ ਨੂੰ ਮਾਫੀ ਦੇਣ ਵਾਲਾ ਪਹਿਲੂ ਹੈ ਨਾ, ਉਸ ਤੋਂ ਬਾਅਦ ਬੇਅਦਬੀ ਕਾਂਡ ਵਾਲੇ ਮਾਮਲਿਆਂ ਦੇ ਵਿੱਚ ਸਹੀ ਜਾਂਚ, ਦੋਸ਼ੀਆਂ ਨੂੰ ਕਟਹਿਰੇ 'ਚ ਨਾ ਲਿਆਉਣ ਵਾਲਾ ਪਹਿਲੂ ਹੈ, ਫਿਰ ਉਹਦੇ ਵਿੱਚ ਡੀਜੀਪੀ ਸੁਮੇਧ ਸੈਣੀ ਨੂੰ ਡੀਜੀਪੀ ਲਾਉਣ ਵਾਲਾ ਪਹਿਲੂ। ਸੋ ਇਹ ਸਾਰੇ ਪਹਿਲੂਆਂ ਦੀ ਜਵਾਬ ਤਲਬੀ ਪੂਰੀ ਸਮੁੱਚੀ ਸੁਖਬੀਰ ਬਾਦਲ ਹੋਰਾਂ ਦੀ ਸਮੁੱਚੀ ਟੀਮ ਤੋਂ ਬਣਦੀ ਹੈ। ਸੋ ਇਹਨਾਂ ਸਾਰੇ ਹਵਾਲਿਆਂ ਨਾਲ ਕਿ ਵੀ ਉਹ FIR ਕਿਵੇਂ ਵਾਪਸ ਹੋ ਗਈ ਡੇਰਾ ਸਿਰਸਾ ਮੁਖੀ ਦੇ ਖਿਲਾਫ ਵਾਲੀ, ਜਾਂ ਉਹਨੂੰ ਉਹ ਜਿਹੜਾ ਉਹਨੇ ਸਵਾਂਗ ਰਚਿਆ ਸੀ ਦਸਮ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ, ਉਸ ਸਮੇਂ ਉਹਨੂੰ ਕੱਪੜੇ ਪਹੁੰਚਾਉਣ ਵਾਲੀ ਦੋਸ਼ ਲੱਗਦੇ ਜਿਹੜੇ, ਉਹ ਪ੍ਰਕਿਰਿਆ ਕੀ ਸੀ, ਫਿਰ ਉਹਦੀ ਫਿਲਮ ਚਲਾਉਣ ਲਈ ਕੋਸ਼ਿਸ਼ਾਂ ਕਿਉਂ ਹੋਈਆਂ, ਜਦੋਂ ਅਕਾਲ ਤਖਤ ਸਾਹਿਬ ਤੋਂ ਇਹ ਹੁਕਮ ਆ ਗਿਆ ਕਿ ਵੀ ਉਹਦੇ ਨਾਲ ਕੋਈ ਸਾਂਝ ਨਹੀਂ ਰੱਖਣੀ, ਉਹਦੇ ਬਾਵਜੂਦ ਗੁਪਤ ਮਿਲਣੀਆਂ ਦੀ ਚਰਚਾ ਆਉਂਦੀ ਰਹੀ। ਹੁਣ ਇਹ ਪਤਾ ਲੱਗ ਰਿਹਾ ਕਿ FIR ਵਾਪਸ ਲੈਣ ਲਈ ਤੁਸੀਂ ਕਿਸੇ ਨੇ ਦਸਤਖਤ ਕੀਤੇ, ਉਹ ਜਿਹੜੇ ਵਿਅਕਤੀ ਨੇ FIR ਕਰੀ ਸੀ ਉਹ ਕਹਿੰਦੀ ਮੈਂ ਵਾਪਸ ਨਹੀਂ ਲਿਆ। ਸੋ ਇਹ ਸਾਰੇ ਦੋਸ਼ਾਂ 'ਚ ਘਿਰਿਆ Akali Dal ਤੇ ਉਹਦੇ ਲੀਡਰ ਹੋਣ ਦੇ ਨਾਤੇ ਸੁਖਬੀਰ ਬਾਦਲ ਹੁਣ ਜ਼ਿੰਮੇਵਾਰ ਨੇ, ਤੇ ਦਲਜੀਤ ਚੀਮੇ ਹੋਰਾਂ ਦਾ ਜਦੇ ਸੁਨੇਹਾ ਆ ਗਿਆ ਕਿ ਬਿਲਕੁਲ ਜੀ, Akali Dal ਬਾਦਲ ਸਿਰ ਨਿਵਾ ਕੇ ਇਸ ਨੂੰ ਪ੍ਰਵਾਨ ਕਰਦਾ ਤੇ ਅਸੀਂ ਇੱਕ ਨਿਮਾਣੇ ਸਿੱਖ ਵਾਂਗ ਪੇਸ਼ ਹੋਵਾਂਗੇ ਤੇ ਜਾਵਾਂਗੇ। ਸੋ ਜੋ ਉੱਥੋਂ, ਪਰ ਕੁਝ ਧਿਰਾਂ ਇਸ ਨੂੰ ਅਜੇ ਵੀ ਸਕ੍ਰਿਪਟਡ ਮੰਨ ਰਹੀਆਂ, ਕੁਝ ਧਿਰਾਂ ਕਹਿੰਦੀਆਂ ਕਿ ਇਹ ਸਾਰਾ ਕੁਝ ਜੋ ਜਥੇਦਾਰ ਸਾਹਿਬ ਨੇ ਪੜ੍ਹਿਆ ਇਹ ਤੈਅ ਅਨੁਸਾਰ ਪੜ੍ਹਿਆ, ਪਰ ਜੇ ਤੈਅ ਸੀ ਤਾਂ ਤੈਅ ਤਾਂ ਇਹ ਵੀ ਮੰਨਿਆ ਜਾ ਰਿਹਾ ਸੀਗਾ ਵੀ ਜਥੇਦਾਰ ਸਾਹਿਬ ਅਸਤੀਫਾ ਮੰਗਣਗੇ, ਹੋ ਸਕਦਾ ਉਸ ਦਿਨ ਅਸਤੀਫਾ ਮੰਗਿਆ ਜਾਵੇ, ਕਿਉਂਕਿ ਸੁਖਬੀਰ ਬਾਦਲ ਨੇ ਕਾਰਜਕਾਰੀ ਪ੍ਰਧਾਨ ਤਾਂ ਲਾਤਾ ਭੁੰਦੜ ਨੂੰ, ਪਰ ਆਪਣਾ ਅਸਤੀਫਾ ਅਜੇ ਨਹੀਂ ਦਿੱਤਾ।
ਜੀ।
ਸੋ ਇਸ ਲਈ ਹੁਣ ਸਭ ਦੀ ਨਜ਼ਰ 15 ਦਿਨਾਂ ਦੇ ਦਰਮਿਆਨ ਉਸ ਘਟਨਾਕ੍ਰਮ ਤੇ ਹੈ ਕਿ ਕੀ ਸਾਰੀਆਂ ਧਿਰਾਂ ਇਕੱਠੀਆਂ ਜਾਂਦੀਆਂ ਨੇ ਜਾਂ ਅੱਡੋ ਅੱਡ ਜਾਂਦੀਆਂ ਨੇ, ਤੇ ਜਾਂ ਫਿਰ ਕਿਉਂਕਿ ਹੁਣ ਅਕਾਲ ਤਖਤ ਸਾਹਿਬ ਦੇ ਮੂਹਰੇ ਪੇਸ਼ ਹੋਣਾ ਪੈਣਾ ਔਰ ਸੰਗਤ 'ਚ ਖਲੋ ਕੇ ਆਪਣੇ ਗੁਨਾਹਾਂ ਨੂੰ ਕਬੂਲ ਕਰਦਿਆਂ ਹੋਇਆਂ ਫਿਰ ਜਿਹੜੀ ਤਨਖਾਹ ਰੂਪੀ ਧਾਰਮਿਕ ਸਜ਼ਾ ਲੱਗਣੀ ਹੈ ਉਸ ਦੇ ਲਈ ਹਾਮੀ ਭਰਨੀ ਪੈਣੀ ਹੈ, ਫਿਰ ਉਹ ਪ੍ਰਕਿਰਿਆ ਸ਼ੁਰੂ ਹੋਣੀ ਹੈ।
ਤੁਸੀਂ ਜ਼ਿਕਰ ਕੀਤਾ ਕਿ 2007 ਤੋਂ ਲੈ ਕੇ 17 ਤੱਕ ਜਿਹੜੇ ਅਕਾਲੀ ਸਰਕਾਰ ਦੇ ਵਿੱਚ ਜਿਹੜੇ ਵੀ ਕੋਈ ਸਿੱਖ ਮੰਤਰੀ ਰਹੇ, ਉਹਨਾਂ ਨੂੰ ਵੀ ਤਲਬ ਕੀਤਾ ਜਾਏਗਾ। ਦੀਪਕ ਜੀ, ਇਹ ਕੌਣ-ਕੌਣ ਹੋ ਸਕਦਾ?
ਦੇਖੋ, 2007 ਤੋਂ ਲੈ ਕੇ 2017 ਤੱਕ, 2007 ਤੋਂ 12, 12 ਤੋਂ ਫਿਰ 17, ਦੋ ਸਰਕਾਰਾਂ ਦੇ ਵਿੱਚ ਜਿਹੜੇ ਸਿੱਖ ਮੰਤਰੀ ਨੇ, ਕਿਉਂਕਿ Sri Akal Takht Sahib ਵੱਲੋਂ ਸਿੱਖ ਨੁਮਾਇੰਦਿਆਂ ਦੇ ਹਵਾਲੇ ਨਾਲ, ਸਿੱਖ ਪਰੰਪਰਾਵਾਂ ਦੇ ਹਵਾਲੇ ਨਾਲ ਸਿੱਖ ਆਗੂਆਂ ਦੇ ਖਿਲਾਫ ਹੀ ਇਹ ਫੈਸਲਾ ਲਿਆ ਜਾ ਸਕਦਾ, ਇਸ ਲਈ ਉਹਨਾਂ ਨੇ ਆਪਣੀ ਉਸ ਮਰਿਆਦਾ ਨੂੰ ਕਾਇਮ ਰੱਖਿਆ। ਪਰ ਸਵਾਲ ਤਾਂ ਇਹ ਵੀ ਹੈ ਕਿ ਸਮੁੱਚੀ ਸਰਕਾਰ ਜ਼ਿੰਮੇਵਾਰ ਹੈ ਬਾਸੂ ਜੀ।
ਹੂੰ
ਜੇ ਮਤਲਬ ਬੇਅਦਬੀ ਕਾਂਡ ਦੇ ਦੋਸ਼ੀਆਂ ਨੂੰ ਸਜ਼ਾਵਾਂ ਨਹੀਂ ਦਵਾ ਸਕੇ ਤਾਂ ਮੁੱਖ ਮੰਤਰੀ ਤੋਂ ਲੈ ਕੇ ਗ੍ਰਹਿ ਮੰਤਰੀ ਤੇ ਉਹਨਾਂ ਦੀ ਕੈਬਨਿਟ ਦੇ ਵਿੱਚ ਕੀ ਆਉਂਦਾ ਸੀ ਉਹਦੇ ਬਾਰੇ ਫਿਰ ਸਰਕਾਰ ਜ਼ਿੰਮੇਵਾਰ ਹੈ। ਦੂਸਰੇ ਪਾਸੇ ਜਦੋਂ ਬੇਅਦਬੀ ਕਾਂਡ ਦੇ ਦੋਸ਼ੀਆਂ ਨੂੰ ਸਜ਼ਾਵਾਂ ਦਿਵਾਉਣ ਲਈ, ਇਨਸਾਫ ਦਿਵਾਉਣ ਦੇ ਲਈ ਧਰਨੇ ਪ੍ਰਦਰਸ਼ਨ ਸ਼ੁਰੂ ਹੁੰਦੇ ਨੇ ਤਾਂ ਨਾਮ ਜਪਦੀ ਸੰਗਤ ਤੇ ਲੰਗਰ ਛਕਦੀ ਸੰਗਤ ਤੇ ਗੋਲੀਆਂ ਚੱਲਦੀਆਂ ਨੇ। ਤੇ ਇਹੀ ਸਰਕਾਰ ਸੀ ਜਿਹਦੇ Sukhbir Badal ਗ੍ਰਹਿ ਮੰਤਰੀ ਸੀ, ਜਿਹੜੀ ਕਹਿੰਦੇ ਕਿ ਪੁਲਿਸ ਅਣਪਛਾਤੀ ਹੋ ਗਈ, ਵਰਦੀ ਅਣਪਛਾਤੀ ਹੋ ਗਈ, ਗੋਲੀਆਂ ਅਣਪਛਾਤੀਆਂ ਹੋ ਗਈਆਂ। ਸੋ ਉਹ ਸਾਰੀ ਜਵਾਬ ਤਲਬੀ ਹੋਣੀ ਹੈ। ਤੇ ਇੱਕ ਪਾਸੇ ਅਕਾਲ ਤਖਤ ਸਾਹਿਬ ਦਾ ਇਹ ਫਰਮਾਨ ਕਿ ਜਿਹੜੇ ਸਿੱਖ ਮੰਤਰੀ ਨੇ ਉਹ ਵੀ 15 ਦਿਨਾਂ 'ਚ ਪੇਸ਼ ਹੋਣ। ਸੋ ਇਹ ਨਾਮ ਜੇਕਰ ਸ਼ੁਰੂ ਕਰਨਾ ਹੈ ਤਾਂ ਪ੍ਰਕਾਸ਼ ਸਿੰਘ ਬਾਦਲ ਤੋਂ ਨਾਮ ਸ਼ੁਰੂ ਹੁੰਦਾ ਹੈ। ਪ੍ਰਕਾਸ਼ ਸਿੰਘ ਬਾਦਲ ਮੁੱਖ ਮੰਤਰੀ ਸੀ, ਪਰ ਸਾਡੀ ਇਹ ਰਵਾਇਤ ਤੇ ਸਾਡਾ ਇਹ ਧਰਮ ਰਿਹਾ, ਅਕੀਦਾ ਰਿਹਾ ਕਿ ਜਿਹੜਾ ਵਿਅਕਤੀ ਇਸ ਦੁਨੀਆ ਤੋਂ ਚਲਾ ਗਿਆ, ਹੁਣ ਅਸੀਂ ਉਸ ਨੂੰ ਫਿਰ ਲਾਂਭੇ ਕਰ ਦਿੰਦੇ ਹਾਂ। ਪਰ ਪੰਥਕ ਧਿਰਾਂ ਦੇ ਵਿੱਚ ਵੀ, ਪਿੰਡਾਂ ਦੀਆਂ ਸੱਥਾਂ 'ਚ ਵੀ ਇਹ ਚਰਚਾ ਹੈ ਕਿ Sukhbir Badal ਜਦੋਂ ਹੁਣ ਪੇਸ਼ ਹੋਣਗੇ 15 ਦਿਨਾਂ ਦੇ ਦਰਮਿਆਨ, ਕੀ ਆਪਣੇ ਪਿਤਾ ਪ੍ਰਕਾਸ਼ ਸਿੰਘ ਬਾਦਲ ਨੂੰ ਮਿਲਿਆ ਫਖਰੇ ਕੌਮ ਵਾਲਾ ਸਨਮਾਨ ਵੀ ਵਾਪਸ ਲੈ ਕੇ ਜਾਣਗੇ ਕਿ ਉਹਦੇ ਹੱਕਦਾਰ ਨਹੀਂ ਸੀਗੇ ਜੀ, ਆ ਵਾਪਸ ਸਾਂਭੋ?
ਜੀ
ਕੀ ਉਹ ਇੰਨੀ ਹਿੰਮਤ ਦਿਖਾ ਸਕਦੇ ਨੇ? ਪਰ ਜਿਹੜੇ ਮੰਤਰੀਆਂ ਦੀ ਗੱਲ ਹੈ, ਫਿਰ ਉਹ ਪ੍ਰਕਾਸ਼ ਸਿੰਘ ਬਾਦਲ ਤਾਂ ਚਲੋ ਨਹੀਂ ਹੈਗੇ ਦੁਨੀਆ 'ਚ, ਆਪਾਂ ਉਹ ਨਾਮ ਬਾਹਰ ਰੱਖਦੇ ਹਾਂ। ਸੁਖਬੀਰ ਸਿੰਘ ਬਾਦਲ ਉਪ ਮੁੱਖ ਮੰਤਰੀ ਸੀ, ਉਹਨਾਂ ਨੂੰ ਵੀ ਆਉਣਾ ਪੈਣਾ। ਮਨਪ੍ਰੀਤ ਬਾਦਲ ਵਿੱਤ ਮੰਤਰੀ ਰਹੇ ਨੇ ਇੱਕ ਸਰਕਾਰ 'ਚ, ਦੂਸਰੀ ਦੇ ਵਿੱਚ ਫਿਰ ਪਰਮਿੰਦਰ ਢੀਂਡਸਾ ਵਿੱਤ ਮੰਤਰੀ ਰਹੇ ਨੇ, ਉਹਨਾਂ ਨੂੰ ਵੀ ਆਉਣਾ ਪੈਣਾ। ਆਉਣਾ ਤਾਂ ਆਦੇਸ਼ ਪ੍ਰਤਾਪ ਕੈਰੋਂ ਨੂੰ ਵੀ ਪੈਣਾ, ਆਉਣਾ ਵਿਕਰਮ ਮਜੀਠੀਆ ਨੂੰ ਵੀ ਪੈਣਾ, ਆਉਣਾ ਬੀਬੀ ਜਗੀਰ ਕੌਰ ਨੂੰ ਵੀ ਪੈਣਾ, ਆਉਣਾ ਦਲਜੀਤ ਸਿੰਘ ਚੀਮਾ ਨੂੰ ਵੀ ਪੈਣਾ, ਤੇ ਪੇਸ਼ ਸਿਕੰਦਰ ਸਿੰਘ ਮਲੂਕਾ ਨੂੰ ਵੀ ਹੋਣਾ ਪੈਣਾ, ਪੇਸ਼ ਸੁਰਜੀਤ ਸਿੰਘ ਰੱਖੜਾ ਨੂੰ ਵੀ ਹੋਣਾ ਪੈਣਾ, ਪੇਸ਼ ਬੀਬੀ ਉਪਿੰਦਰਜੀਤ ਕੌਰ ਨੂੰ ਵੀ ਹੋਣਾ ਪੈਣਾ, ਪੇਸ਼ ਗੁਲਜ਼ਾਰ ਰਾਣੀਕੇ ਤੇ ਅਜੀਤ ਸਿੰਘ ਕੋਹਾੜ ਨੂੰ ਵੀ ਹੋਣਾ ਪੈਣਾ, ਸ਼ਰਨਜੀਤ ਢਿੱਲੋਂ ਨੂੰ ਵੀ ਆਉਣਾ ਪੈਣਾ।
ਜੀ
ਸੋ ਇਹ ਲੰਬੀ ਸੂਚੀ ਹੈ।
ਜੀ ਜੀ।
ਪਰ ਜੇ ਅਕਾਲ ਤਖਤ ਸਾਹਿਬ ਨੇ ਇਹਨਾਂ ਸਿੱਖ ਮੰਤਰੀਆਂ ਦੇ ਨਾਤੇ ਇਹਨਾਂ ਤੋਂ ਜਵਾਬ ਤਲਬੀ ਕੀਤੀ ਹੈ, ਤਾਂ ਪੰਜਾਬ ਤਾਂ ਸਮੁੱਚੀ ਉਸ 10 ਸਾਲ ਦੀ ਸਰਕਾਰ ਤੋਂ ਜਵਾਬ ਤਲਬੀ ਕਰਦਾ ਨਾ।
ਹੂੰ
ਫਿਰ BJP ਵੀ ਬਰਾਬਰ ਭਾਈਵਾਲ ਸੀ ਤੇ ਜਿਹੜੇ ਹੋਰ ਕਿਸੇ ਧਰਮ ਨਾਲ ਸੰਬੰਧਿਤ, ਹੋਰ ਕਿਸੇ ਭਾਈਚਾਰੇ ਨਾਲ ਸੰਬੰਧਿਤ ਮੰਤਰੀ ਰਹੇ ਨੇ, ਜਵਾਬ ਤਲਬੀ ਤਾਂ ਉਹਨਾਂ ਦੀ ਬਣਦੀ ਹੈ।
ਜੀ,
ਪੰਜਾਬ ਨੂੰ ਤਾਂ ਜਵਾਬ ਦੇਣ ਉਹ ਪੰਜਾਬ ਦੀ ਕਚਹਿਰੀ 'ਚ ਤਾਂ ਕੇ ਪੇਸ਼ ਹੋਣ।
ਹੂੰ
ਸੋ ਪਰ ਇਸ ਚੀਜ਼ ਨੇ ਇਹ ਸਾਰੇ ਚੀਜ਼ਾਂ ਨੂੰ ਕਟਹਿਰੇ 'ਚ ਖੜਾ ਕੀਤਾ। ਚਲੋ ਇਸ ਬਹਾਨੇ ਸੀ ਬਿਖਰਿਆ ਕੁਣਬਾ ਘੱਟੋ ਘੱਟ ਸੱਚਖੰਡ ਦਰਬਾਰ ਸਾਹਿਬ ਵਿਖੇ ਜਾਊਗਾ, ਅਕਾਲ ਤਖਤ ਮੂਹਰੇ ਪੇਸ਼ ਹੋਊਗਾ, ਸ਼ਾਇਦ ਆਪਣੇ ਗੁਨਾਹਾਂ ਨੂੰ ਕਬੂਲ ਕਰਨ ਤੋਂ ਬਾਅਦ ਕੋਈ ਵਾਹਿਗੁਰੂ ਸਮੱਤ ਬਖਸ਼ੇ ਕਿ ਘੱਟੋ ਘੱਟ ਸ਼੍ਰੋਮਣੀ Akali Dal ਦਾ ਸਰੂਪ ਬਹਾਲ ਹੋ ਜਾਵੇ, ਉਹਦੀ ਬਣਤਰ ਬਹਾਲ ਹੋ ਜਾਵੇ, ਉਹਦਾ ਉਹ ਔਰਾ ਬਹਾਲ ਹੋ ਜਾਵੇ।
ਜੀ
ਬਸ਼ਰਤੇ ਉਹ ਬਾਦਲ ਦਲ ਨਾਲ ਰਹੇ, ਉਹ ਟੌਹੜਾ ਦਲ ਨਾਲ ਰਹੇ, ਉਹ ਮਾਨ ਦਲ ਨਾਲ ਰਹੇ, ਹੈ ਨਾ, ਉਹ ਚੰਦੂ ਮਾਜਰਾ ਦਲ ਨਾਲ ਰਹੇ, ਹੈ ਨਾ, ਉਹ ਜਿਹੜਾ ਖਿਲਰਿਆ ਹੋਇਆ ਉਹ ਇੱਕ ਰੂਪ ਦੇ ਵਿੱਚ ਜੇਕਰ ਕਿਸੇ ਰੂਪ 'ਚ ਸਾਹਮਣੇ ਆ ਜਾਵੇ, ਸ਼ਾਇਦ ਪੰਜਾਬ ਨੂੰ ਫੇਰ ਮੋੜਾ ਪਵੇ। ਪਰ ਅਜੇ ਉਹ ਦਿਨ ਦੂਰ ਲੱਗਦੇ ਨੇ। ਹੁਣ ਸਭ ਦੀ ਨਜ਼ਰ 15 ਦਿਨਾਂ ਤੇ ਹੈ ਕਿ ਇਹ ਸਾਰਾ ਕੋੜਮਾ ਉੱਥੇ ਕਿਵੇਂ ਜਾ ਕੇ ਪੇਸ਼ ਹੁੰਦਾ, ਕਿਵੇਂ ਆਪਣੇ ਆਪਣੇ ਗੁਨਾਹ ਕਬੂਲਦੇ ਨੇ, ਜਾਂ ਅਜੇ ਵੀ ਇੱਕ ਦੂਜੇ ਤੇ ਦੋਸ਼ ਮੜਨਗੇ।
ਜੀ। ਦੀਪਕ ਜੀ, ਜਿਹੜੇ ਆਮ ਆਦਮੀ ਪਾਰਟੀ ਦੇ ਵਰਕਰ ਨੇ ਖਾਸ ਤੌਰ ਤੇ ਬਰਨਾਲੇ ਤੇ Gidderbaha ਵਿੱਚ, ਉਹਨਾਂ ਦੇ ਵਿੱਚ ਅੰਦਰੂਨੀ ਰੋਸ ਆ ਬੜਾ, ਤੇ ਹੁਣ ਇਹ ਮਸਲਾ ਜਿਹੜਾ ਦਿੱਲੀ ਤੱਕ ਪਹੁੰਚ ਗਿਆ।
ਦੇਖੋ, ਪਿਛਲੇ ਦਿਨੀ ਦਲਵੀਰ ਗੋਲਡੀ ਹੋਰਾਂ ਨੂੰ ਬਰਨਾਲੇ 'ਚ ਸ਼ਾਮਲ ਕੀਤਾ ਸੀ ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਨੇ, ਤਦ ਉੱਥੇ ਵੀ ਇਹੀ ਆਵਾਜ਼ ਉੱਠੀ ਸੀ ਕਿ ਲੈ ਵੀ ਅਗਲੀ ਵਾਰ ਇਹਨੂੰ ਚੋਣ ਲੜਾਉਣੀ ਹੈ, ਜਾਂ ਉਸ ਸਮੇਂ ਤਾਂ ਇਹ ਵੀ ਸੀ ਕਿ ਐਮਪੀ ਦੀ ਚੋਣ ਨਾ ਲੜਾ ਦੇਣ ਵੈਸੇ, ਹੈ ਨਾ।
ਹੂੰ ਹੂੰ
ਤੇ ਹੁਣ ਫਿਰ ਜਦੋਂ ਉੱਥੋਂ ਮੀਤ ਹੇਅਰ ਹੋਰੀ ਮੈਂਬਰ ਪਾਰਲੀਮੈਂਟ ਬਣ ਕੇ ਚਲੇ ਗਏ ਤੇ ਉਹ ਪੋਸਟ ਖਾਲੀ ਆ, ਹੁਣ ਉੱਥੇ ਐਮਐਲਏ ਦੀ ਚੋਣ ਹੋਣੀ ਹੈ, ਤੇ ਦਲਵੀਰ ਗੋਲਡੀ ਫਿਰ ਆਪਣੇ ਪਰ ਤੋਲ ਰਹੇ ਨੇ ਆਪਣੇ ਲਈ ਜਾਂ ਆਪਣੀ ਧਰਮ ਪਤਨੀ ਲਈ ਉਹ ਟਿਕਟ ਚਾਹੁੰਦੇ ਨੇ, ਤੇ ਆਮ ਆਦਮੀ ਪਾਰਟੀ ਦਾ ਵਰਕਰ ਕਹਿੰਦਾ ਵੀ ਸਾਡੇ ਸਿਰ ਤੇ ਲਿਆ ਕੇ ਬਿਠਾ ਰਹੇ ਹੋ ਤੁਸੀਂ, ਇਸ ਲਈ ਉੱਥੇ ਵੀ ਉਹ ਨਾਰਾਜ਼ਗੀ ਹੈ। ਤੇ ਇੱਧਰ ਗਿੱਦੜਬਾਹੇ ਤਾਜ਼ਾ ਤਾਜ਼ਾ ਘਟਨਾਕ੍ਰਮ ਡਿੰਪੀ ਢਿੱਲੋਂ ਵਾਲਾ ਹੋ ਕੇ ਹਟਿਆ, ਤੇ ਇੱਥੋਂ ਦਾ ਪਤਾ ਲੱਗਿਆ ਇੱਥੇ ਵਾਲੇ ਕੁਝ ਵਰਕਰ ਤਾਂ ਦਿੱਲੀ ਅੱਪੜ ਗਏ ਨੇ।
ਹੂੰ ਹੂੰ
ਬਸ ਜੀ, ਉਹ ਕਹਿੰਦੇ ਦਿੱਲੀ ਉਹਨਾਂ ਨੇ ਪਹੁੰਚ ਕਰ ਲਈ ਹੈ ਹਾਈ ਕਮਾਂਡ ਤੱਕ, ਹੁਣ ਸੁਨੀਤਾ ਕੇਜਰੀਵਾਲ ਤੱਕ ਪਹੁੰਚ ਕੀਤੀ ਜਾ ਰਹੀ ਹੈ, ਮਨੀਸ਼ ਸਿਸੋਦੀਆ ਤੱਕ ਕੀਤੀ ਜਾ ਰਹੀ ਹੈ, ਸੰਦੀਪ ਪਾਠਕ ਤੱਕ ਪਹੁੰਚ ਕੀਤੀ ਜਾ ਰਹੀ ਹੈ, ਤੇ ਕੁਝ ਨੇ ਦਿੱਲੀ ਆਪਣੇ ਸੰਪਰਕ ਸਾਧਨੇ ਸ਼ੁਰੂ ਕੀਤੇ ਨੇ। ਅਸਲ ਦੇ ਵਿੱਚ ਇਹ ਸ਼ਾਇਦ ਪਹਿਲੀ ਵਾਰ ਹੋ ਰਿਹਾ ਹੋਵੇ ਪੰਜਾਬ ਦੇ ਇਸ ਮਾਹੌਲ ਦੇ ਵਿੱਚ ਕਿ ਜਿਮਨੀ ਚੋਣਾਂ ਦਾ ਐਲਾਨ ਨਹੀਂ ਹੋਇਆ, ਪਰ ਜਿਮਨੀ ਚੋਣਾਂ ਵਾਲਾ ਮਾਹੌਲ ਬਣ ਗਿਆ। ਖਾਸ ਕਰਕੇ ਬਰਨਾਲੇ ਤੇ Gidderbaha ਤਾਂ ਬਿਲਕੁਲ ਬਣ ਗਿਆ। ਦਾਅਵੇਦਾਰਾਂ ਦੇ ਨਾਮ ਸਾਹਮਣੇ ਆਉਣ ਲੱਗੇ ਨੇ ਬਕਾਇਦਾ ਹਰ ਪਾਰਟੀ ਦੇ ਵਿੱਚ। ਆਮ ਆਦਮੀ ਪਾਰਟੀ ਦੇ ਵਿੱਚ ਜੇਕਰ ਤੁਸੀਂ Gidderbaha ਦੀ ਗੱਲ ਕਰੋ ਤਾਂ ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਦੇ ਹਵਾਲੇ ਨਾਲ ਤਾਂ 90% ਲਗਭਗ ਤੈਅ ਹੈ ਕਿ ਡਿੰਪੀ ਢਿੱਲੋਂ ਹੋਰਾਂ ਨੂੰ ਹੀ, ਹਰਦੀਪ ਸਿੰਘ ਡਿੰਪੀ ਢਿੱਲੋਂ ਹੋਰਾਂ ਨੂੰ ਟਿਕਟ ਮਿਲਣੀ ਹੈ। ਮਤਲਬ ਜੇ ਆਪਾਂ 99% ਵੀ ਇਹ ਮੰਨ ਲਈਏ ਕਿ ਹਾਂ ਉਹਨਾਂ ਦੀ ਦਾਅਵੇਦਾਰੀ ਆ, ਪਰ 1% ਦਾ ਚਾਂਸ ਆ, ਰਾਜਨੀਤੀ ਦੇ ਵਿੱਚ 1% ਦੀ ਤਿਲਕਣ ਕਾਫੀ ਹੁੰਦੀ ਆ।
ਜੀ।
ਸੋ ਇਸ ਲਈ ਉੱਥੇ ਸੁਖਜਿੰਦਰ ਕੌਣੀ ਹੋਰੀ, ਡਾਕਟਰ ਓਂਕਾਰ ਸਿੰਘ ਹੋਰੀ, ਪ੍ਰਿਤਪਾਲ ਸ਼ਰਮਾ, ਰਾਜ ਬਲਵਿੰਦਰ ਸਿੰਘ ਮਠਾਰੂ ਹੋਰੀ, ਇਹ ਵੀ ਦਾਅਵੇਦਾਰਾਂ 'ਚ ਨੇ। ਉਧਰ Congress ਵਾਲੇ ਪਾਸਿਓਂ ਜਿਸ ਤਰ੍ਹਾਂ ਦੀ ਸ਼ੈਲੀ ਹੁਣ ਰਾਜਾ ਵੜਿੰਗ ਨੇ ਅਪਣਾ ਲਈ ਹੈ ਕਿ ਮੈਨੂੰ ਇੰਟਰਸਟਿੰਗ ਮੈਚ ਖੇਡਣ 'ਚ ਮਜ਼ਾ ਆਉਂਦਾ, ਇੰਟਰਸਟਿੰਗ ਮੈਚ ਹੋਵੇ ਤਾਂ ਸਹੀ, ਹੈ ਨਾ, ਆ ਜਾਵੇ ਡਿੰਪੀ ਢਿੱਲੋਂ ਆ ਜਾਵੇ, ਮਨਪ੍ਰੀਤ ਬਾਦਲ, ਸੁਖਬੀਰ ਬਾਦਲ ਆ ਜਾਣ, ਫਿਰ ਰਾਜਾ ਵੜਿੰਗ ਉਹ 'ਚ ਖੇਡੂਗਾ। ਇਹਦਾ ਮਤਲਬ ਉਹਨੇ ਇਸ਼ਾਰਾ ਕਰਤਾ ਕਿ ਅੰਮ੍ਰਿਤਾ ਵੜਿੰਗ ਤਿਆਰ ਹੈ ਚੋਣ ਲੜਨ ਲਈ ਤੇ ਹਾਈ ਕਮਾਂਡ ਵੱਲੋਂ ਵੀ ਹਰੀ ਝੰਡੀ ਹੋਈ ਹੋਈ ਹੈ। ਤੇ ਉਹ ਤੋਂ ਬਿਨਾਂ ਵੀ ਉਹ Congress ਵੱਲੋਂ ਨਰਿੰਦਰ ਸਿੰਘ ਕੌਣੀ ਤੇ ਹਰਚਰਨ ਸਿੰਘ ਸੇਖਾਂ ਹੋਰੀ, ਇਹ ਵੀ ਦਾਅਵੇਦਾਰ ਨੇ। Akali Dal ਦੇ ਉੱਥੋਂ ਦੇ ਪੁਰਾਣੇ ਵਰਕਰ ਜਿਹੜੇ ਅਜੇ ਵੀ ਸੁਖਬੀਰ ਬਾਦਲ ਨਾਲ ਖੜੇ ਨੇ, ਉਹ ਚਾਹੁੰਦੇ ਨੇ ਸੁਖਬੀਰ ਬਾਦਲ ਹੀ ਆਉਣ। ਹੁਣ ਸੁਖਬੀਰ ਬਾਦਲ ਇੱਧਰ 15 ਦਿਨਾਂ 'ਚ ਕੀ ਫੈਸਲਾ ਆਉਂਦਾ, ਇਹ ਵੀ ਦੇਖਣ ਵਾਲੀ ਗੱਲ ਹੈ ਕਿ ਉਹਨਾਂ ਤੇ ਕੋਈ ਇਹੋ ਜਿਹੀ ਵੀ ਰੋਕ ਵੀ ਲੱਗਦੀ ਹੈ ਕਿ ਅਜੇ ਕੋਈ ਚੋਣ ਨਹੀਂ ਲੜਨੀ, ਕੋਈ ਅਹੁਦਾ ਨਹੀਂ ਸੰਭਾਲਣਾ, ਕੁਛ ਨਹੀਂ ਕਰਨਾ, ਇਹ ਵੀ ਨਜ਼ਰ ਰੱਖਣ ਵਾਲੀ ਗੱਲ ਹੈ।
ਜੀ।
ਤੇ ਦੂਸਰੇ ਪਾਸੇ Akali Dal ਵੱਲੋਂ ਹੁਣ ਕਮਲਜੀਤ ਸਿੰਘ ਰੋਜੀ ਬਰਕੰਦੀ ਹੋਰੀ ਜਾਂ ਤੇਜਿੰਦਰ ਸਿੰਘ ਮਿੱਡੂ ਖੇੜਾ ਹੋਰੀ, ਇਹ ਵੀ ਦਾਅਵੇਦਾਰ।
ਜੀ।
ਤੇ ਭਾਜਪਾ ਵੱਲੋਂ ਮਨਪ੍ਰੀਤ ਬਾਦਲ ਦਾ ਹੀ ਨਾਂ ਚੱਲਦਾ, ਪਰ ਮਨਪ੍ਰੀਤ ਬਾਦਲ ਲੜਨਾ ਵੀ ਚਾਹੁੰਦੇ ਆ ਜਾਂ ਨਹੀਂ?
ਹੂੰ
ਤੇ ਜਦੋਂ ਕਿ ਚਰਚਾਵਾਂ ਇਹ ਚਲਾਈਆਂ ਜਾ ਰਹੀਆਂ ਕਿ ਜੀ ਘਰ ਵਾਪਸੀ ਹੋ ਸਕਦੀ ਹੈ, ਪਰ ਇਹੀ ਜਿਹੀ ਸਥਿਤੀ 'ਚ Akali Dal ਦੀ 'ਚ ਮਨਪ੍ਰੀਤ ਬਾਦਲ ਕਿਉਂ ਵਾਪਸ ਆਊਗਾ?
ਜੀ ਜੀ।
ਤੇ ਇਸੇ ਤਰ੍ਹਾਂ Barnala, ਜੇ Barnala ਦਲਵੀਰ ਗੋਲਡੀ ਜਾਂ ਉਹਨਾਂ ਦੀ ਧਰਮ ਪਤਨੀ ਦਾ ਨਾਂ ਚੱਲਦਾ ਆਮ ਆਦਮੀ ਪਾਰਟੀ 'ਚੋਂ, ਤਾਂ ਜੀਐਸ ਡੀਨੀਵਾਲ ਤੇ ਗੁਰਦੀਪ ਬਾਠ, ਹਸਨਪ੍ਰੀਤ ਭਾਰਦਵਾਜ, ਇਹਨਾਂ ਦੇ ਨਾਮ ਵੀ ਚੱਲਦੇ ਕਿ ਆਮ ਆਦਮੀ ਪਾਰਟੀ ਉਹਨਾਂ ਨੂੰ ਟਿਕਟ ਮਿਲ ਸਕਦੀ ਹੈ। Congress 'ਚ ਕਹਿੰਦੇ ਜਿਹੜਾ Congress ਦਾ ਜ਼ਿਲ੍ਹਾ ਪ੍ਰਧਾਨ ਹੈ ਕੁਲਦੀਪ ਸਿੰਘ ਕਾਲਾ, ਉਹ ਟਿਕਟ ਦਾ ਦਾਅਵੇਦਾਰ ਹੈ, ਪਰ ਕੁਝ ਤਰ੍ਹਾਂ ਵਿਜੇਂਦਰ ਸਿੰਗਲਾ ਦਾ ਨਾਂ ਅੱਗੇ ਵਧਾ ਰਹੀ ਹੈ ਕਿ ਜੀ ਬਰਨਾਲੇ ਤੋਂ ਵਿਜੇਂਦਰ ਸਿੰਗਲਾ ਨੂੰ ਲੜਾਓ ਜੀ, ਹੁਣ ਵਿਹਲਾ, ਅਨੰਦਪੁਰ ਸਾਹਿਬ ਤੋਂ ਲੋਕ ਸਭਾ ਦੀ ਚੋਣ ਲੜੀ ਸੀ, ਨਹੀਂ ਜਿੱਤ ਸਕੇ।
ਜੀ।
ਇੱਧਰ ਮਲਕੀਤ ਕੀਤੂ ਦੇ ਮੁੰਡੇ ਦਾ ਨਾਂ ਚੱਲ ਰਿਹਾ ਕਿ Akali Dal ਵੱਲੋਂ ਮਲਕੀਤ ਸਿੰਘ ਕੀਤੂ ਦੇ ਮੁੰਡੇ ਕੁਲਵੰਤ ਕੀਤੂ ਨੂੰ ਟਿਕਟ ਮਿਲ ਸਕਦੀ ਹੈ ਤੇ ਭਾਜਪਾ ਇੱਥੋਂ ਕੇਵਲ ਢਿੱਲੋਂ ਨੂੰ ਚੋਣ ਲੜਾਉਣ ਬਾਰੇ ਸੋਚ ਰਹੀ ਹੈ। ਚੱਬੇਵਾਲ ਦੇ ਵਿੱਚ ਵੀ ਇਸੇ ਤਰ੍ਹਾਂ, ਚੱਬੇਵਾਲ 'ਚ ਰਾਜਕੁਮਾਰ ਚੱਬੇਵਾਲ ਆਪਣੇ ਆਪਣੇ ਭਰਾ ਨੂੰ ਡਾਕਟਰ ਜਤਿੰਦਰ ਹੋਰਾਂ ਨੂੰ ਜਾਂ ਆਪਣੇ ਮੁੰਡੇ ਨੂੰ ਟਿਕਟ ਦਿਵਾਉਣਾ ਚਾਹੁੰਦੇ ਨੇ, ਹੈਨਾ। ਤੇ ਦੂਸਰੇ ਪਾਸੇ ਕਾਂਗਰਸੀ ਉਮੀਦਵਾਰ ਅਜੇ ਕਹਿੰਦੇ ਤਲਾਸ਼ ਜਾਰੀ ਹੈ, ਹੈਨਾ।
ਜੀ।
ਇੱਧਰ ਸ਼ੇਰ ਸੋਹਣ ਸਿੰਘ ਠੰਡਲ ਬਾਰੇ ਚਰਚਾ ਚੱਲ ਰਹੀ ਹੈ Akali Dal ਦੇ ਵਿੱਚ, ਤੇ ਜਦੋਂ ਕਿ ਭਾਜਪਾ ਕੋਲ ਕੋਈ ਉੱਥੇ ਸਹੀ ਉਮੀਦਵਾਰ ਨਹੀਂ ਹੈਗਾ, ਪਰ ਬੀਜੇ ਸਾਂਪਲਾ ਨੂੰ ਕਹਿੰਦੇ ਮੌਕੇ ਤੇ ਕਿਹਾ ਜਾ ਸਕਦਾ ਕਿ ਤੁਸੀਂ ਉਹ ਚੋਣ ਲੜ ਲਓ। ਹੈਂ। ਡੇਰਾ ਬਾਬਾ ਨਾਨਕ, ਇੱਧਰ ਆਮ ਆਦਮੀ ਪਾਰਟੀ ਦੇ ਉੱਥੋਂ ਜਿਹੜੇ ਹਲਕਾ ਇੰਚਾਰਜ ਨੇ, ਹੈ ਨਾ, ਉਹਨਾਂ ਗੁਰਦੀਪ ਰੰਧਾਵਾ, ਉਹਨਾਂ ਦੇ ਖਿਲਾਫ ਪਾਰਟੀ ਦੇ ਅੰਦਰੇ ਬਗਾਵਤ ਹੈ, ਪਰ ਉਹ ਦਾਅਵੇਦਾਰਾਂ 'ਚ ਸਭ ਤੋਂ ਮੂਹਰੇ ਨੇ। ਉਹ ਤੋਂ ਬਿਨਾਂ ਚਰਨਜੀਤ ਬਾਠ ਦਾ ਵੀ ਨਾਂ ਹੈ, ਅਮਰਜੀਤ ਉਦੋਵਾਲੀ ਦਾ ਵੀ ਨਾਂ ਹੈ, ਤੇ ਸੁਖਜਿੰਦਰ ਰੰਧਾਵਾ ਆਪਣੇ ਭਰਾ ਨੂੰ ਜਾਂ ਆਪਣੀ ਧਰਮ ਪਤਨੀ ਨੂੰ ਟਿਕਟ ਦਿਵਾਉਣ ਦੇ ਲਈ ਕੋਸ਼ਿਸ਼ਾਂ ਕਰ ਰਹੇ ਨੇ।
ਜੀ।
ਤੇ Akali Dal ਵੱਲੋਂ ਉੱਥੋਂ ਕੁਝ ਨਾਮ ਸਾਹਮਣੇ ਨੇ, ਜਿਨ੍ਹਾਂ 'ਚ ਲੰਗਾਹ ਦੇ ਮੁੰਡੇ ਦਾ ਨਾਮ ਵੀ ਚੱਲ ਰਿਹਾ ਕਿ ਉਹ ਵੀ ਦਾਅਵੇਦਾਰਾਂ 'ਚ ਨੇ, ਹੈਂ।
ਹੂੰ ਹੂੰ
ਤੇ ਰਵੀਕਰਨ ਸਿੰਘ ਕੱਲ੍ਹ ਨੂੰ ਭਾਜਪਾ ਵੱਲੋਂ ਸੱਦੇ ਨੇ। ਸੋ ਇਹ ਪਹਿਲੀ ਵਾਰ ਹੈ ਕਿ ਦਾਅਵੇਦਾਰਾਂ ਦੀ ਸੂਚੀਆਂ ਵੀ ਬਾਹਰ ਆਉਣ ਲੱਗੀਆਂ ਨੇ, ਉਹਨਾਂ ਬਾਰੇ ਪਾਰਟੀਆਂ 'ਚ ਮੰਥਨ ਵੀ ਹੋਣ ਲੱਗਿਆ, ਹਾਈ ਕਮਾਂਡ ਨਾਲ ਜੋੜ ਤੋੜ ਵੀ ਹੋਣ ਲੱਗਿਆ। ਪਰ ਆਮ ਆਦਮੀ ਪਾਰਟੀ ਦੇ ਵਿੱਚ ਖਾਸ ਕਰ Barnala ਔਰ Gidderbaha ਨੂੰ ਲੈ ਕੇ ਇੱਕ ਵਿਰੋਧ ਦੀ ਲਹਿਰ ਵੀ ਉੱਠਣ ਲੱਗੀ ਹੈ ਵੀ ਕਿ ਲਗਾਤਾਰ ਬਾਹਰੋਂ ਲਿਆ ਕੇ ਜਿਹੜੇ ਪਲੇਅਰ ਦੇ ਜਾ ਰਹੇ ਹੋ, ਇਹ ਸਹੀ ਨਹੀਂਗਾ।
ਜੀ।
ਆਪਣੇ ਵਰਕਰਾਂ ਨੂੰ ਮੌਕਾ ਦਿਓ, ਆਪਣੇ ਲੀਡਰਾਂ ਨੂੰ ਮੌਕਾ ਦਿਓ, ਇਹ ਪੈਰਾਸ਼ੂਟੀ ਉਮੀਦਵਾਰ ਜਾਂ ਹੋਰ ਦਲਾਂ ਵਾਲੇ ਦਲ ਬਦਲੀ ਵਾਲੇ ਉਮੀਦਵਾਰ ਸਾਡੇ ਤੇ ਨਾ ਥੋਪੋ।
ਹੂੰ
ਦੇਖਦੇ ਹਾਂ ਜੀ ਇਹ ਫੈਸਲਾ ਕਿੱਧਰ ਨੂੰ ਜਾਂਦਾ।
ਜੀ। ਤੇ ਦੀਪਕ ਜੀ, ਗੁਆਂਢੀ ਸੂਬੇ ਹਰਿਆਣੇ ਦੇ ਵਿੱਚ ਵੀ ਇਲੈਕਸ਼ਨ ਹੋਣਾ ਤੇ ਉੱਧਰ ਵੀ Congress ਤੇ ਭਾਜਪਾ ਨੇ ਆਪਣੀ ਪਹਿਲੀ ਪਹਿਲੀ ਸੂਚੀ ਜਿਹੜੀ ਆ ਉਹ ਤਿਆਰ ਕਰ ਲਈ ਹੈ। ਆਪਾਂ ਕੁਇਕਲੀ ਇਹਦੇ ਬਾਰੇ ਵੀ ਜ਼ਰੂਰ ਗੱਲ ਕਰੀਏ।
ਜੀ ਬਿਲਕੁਲ, ਲਗਭਗ ਉਹਨਾਂ ਦੀ ਸੂਚੀ ਤਿਆਰ ਹੈ ਤੇ ਹੋ ਸਕਦਾ ਸਵੇਰ ਤੱਕ ਜਾਂ ਦੇਰ ਰਾਤ ਤੱਕ ਭਾਜਪਾ ਦੀ ਪਹਿਲੀ ਸੂਚੀ ਆ ਵੀ ਜਾਵੇ।
ਹੂੰ
90 ਚੋਂ 55 ਉਮੀਦਵਾਰ ਲਗਭਗ ਭਾਜਪਾ ਨੇ ਤੈਅ ਕਰ ਲਏ ਨੇ, ਹੈਂ। ਜਦੋਂ ਕਿ ਉੱਥੇ ਪਾਰਟੀ ਦੇ ਜਿਹੜੇ ਭਾਜਪਾ ਦੇ ਪ੍ਰਧਾਨ ਨੇ ਉਹ ਤਾਂ ਕਹਿੰਦੇ ਨੇ ਜੀ ਕਿ ਜਿਹੜੇ ਨਾਇਬ ਸਿੰਘ ਸੈਣੀ ਨੇ ਉਹ ਲਾਡਵਾ ਤੋਂ ਲੜਨਗੇ, ਪਰ ਸੈਣੀ ਸਾਹਿਬ ਕਹਿੰਦੇ ਕਿ ਅੱਛਾ ਉਹਨੂੰ ਜ਼ਿਆਦਾ ਪਤਾ ਹੋਊਗਾ, ਮੈਂ ਤਾਂ ਕਰਨਾਲ ਤੋਂ ਹੀ ਲੜਨਾ। ਸੋ ਇਹਦਾ ਮਤਲਬ ਭਾਜਪਾ ਦੇ ਅੰਦਰ ਵੀ ਸਾਰਾ ਕੁਝ ਠੀਕ ਨਹੀਂ ਹੈ ਇਸ ਵਾਰ।
ਹੂੰ ਹੂੰ ਜੀ।
ਤੇ ਦੂਸਰਾ ਇਸ ਵਾਰ ਪਰਿਵਾਰਵਾਦ ਵੀ ਉੱਥੇ ਨਜ਼ਰ ਆਊਗਾ, ਜਿਵੇਂ ਇੰਦਰ ਮੰਤਰੀ ਜਿਹੜਾ ਸਟੇਟ ਮੰਤਰੀ ਹੈ ਕੇਂਦਰੀ ਇੰਦਰਜੀਤ ਸਿੰਘ, ਉਹਦੀ ਕੁੜੀ ਨੂੰ ਟਿਕਟ ਮਿਲ ਸਕਦੀ ਹੈ। ਇਸੇ ਤਰ੍ਹਾਂ ਕ੍ਰਿਸ਼ਨਪਾਲ ਗੁੱਜਰ ਹੈ, ਉਹਦੇ ਮੁੰਡੇ ਨੂੰ ਟਿਕਟ। ਸੋ ਭਾਜਪਾ 'ਚ ਹੁਣ ਪਰਿਵਾਰਵਾਦ ਵੀ ਨਜ਼ਰ ਆਊਗਾ। ਤੇ Congress ਦੀ ਵੀ ਜਿਹੜੀ ਸਥਾਨਕ ਉਹਨਾਂ ਦੀ ਸਕਰੀਨਿੰਗ ਕਮੇਟੀ ਹੈ, ਉਹਨੇ ਵੀ 60 ਕੁ ਨਾਮ ਸਪਸ਼ਟ ਕਰ ਲਏ ਨੇ, ਜਿਨ੍ਹਾਂ ਚੋਂ 30 ਨਾਮ ਬਿਲਕੁਲ ਤੈਅ ਨੇ ਤੇ ਉਹ 30 ਨਾਮ ਦਿੱਲੀ ਹਾਈ ਕਮਾਂਡ ਨੂੰ ਭੇਜ ਦਿੱਤੇ ਗਏ ਨੇ, ਬਾਕੀਆਂ 'ਚ ਦੋ ਦੋ ਨਾਮ ਨੇ, 30 ਕੁ ਨਾਮ ਰਹਿ ਗਏ।
ਜੀ।
ਸੋ ਲਗਭਗ Congress ਨੇ ਵੀ ਆਪਣੀ ਅੱਧੀ ਸੂਚੀ ਤੇ ਭਾਜਪਾ ਨੇ ਅੱਧੀ ਤੋਂ ਜ਼ਿਆਦਾ ਸੂਚੀ ਤੈਅ ਕਰ ਲਈ ਔਰ ਕਦੇ ਵੀ ਆ ਸਕਦੀ ਹੈ। ਪਰ Congress ਨੇ ਕੁਝ ਨਿਯਮ ਜਿਹੜੇ ਤੈਅ ਕੀਤੇ ਨੇ ਉਹ ਕਈਆਂ ਨੂੰ ਝਟਕਾ ਵੀ ਦੇ ਸਕਦੇ ਆ ਕਿ ਮੌਜੂਦਾ ਕੋਈ ਵੀ ਮੈਂਬਰ ਪਾਰਲੀਮੈਂਟ ਚੋਣ ਨਹੀਂ ਲੜੂਗਾ, ਚੋਣ ਹਾਰੇ ਹੋਏ ਤੇ ਦਾਗੀ ਉਮੀਦਵਾਰ ਨੂੰ ਟਿਕਟ ਨਹੀਂ ਦੇਵਾਂਗੇ, ਪਾਰਟੀ ਛੱਡ ਕੇ ਗਏ ਲੀਡਰ, ਖਾਸ ਕਰ ਜਿਹੜੇ ਇੱਕ ਸਾਲ ਪਹਿਲਾਂ ਹੀ ਪਰਤੇ ਨੇ ਵਾਪਸ, ਉਹਨਾਂ ਨੂੰ ਟਿਕਟ ਨਹੀਂ ਦਿਆਂਗੇ।
ਜੀ। ਹੂੰ ਹੂੰ
15-20 ਉਮੀਦਵਾਰ ਲੀਡਰ ਤਾਂ ਅਜਿਹੇ ਪਰਤੇ ਨੇ Congress ਜਿਹੜੇ ਟਿਕਟ ਚਾਹੁੰਦੇ ਸੀ।
ਜੀ ਜੀ
ਸੋ ਬਿਨਾਂ ਚੋਣਾਂ ਤੋਂ ਵੀ ਕੋਈ ਸੀਐਮ ਬਣ ਸਕਦਾ ਤੇ ਵਿਧਾਇਕਾਂ ਦੀ ਟਿਕਟ ਕੱਟੀ ਵੀ ਜਾ ਸਕਦੀ ਹੈ। ਸੋ ਇਸ ਲਈ Congress ਤੇ ਭਾਜਪਾ ਦੀ ਸੂਚੀ ਲਗਭਗ ਤੈਅ ਹੈ।
ਜੀ।
ਸੂਚੀ ਆਉਣ ਤੋਂ ਬਾਅਦ ਵੀ ਖਿਲਾਰਾ ਪੈਂਦਾ ਇਹਨਾਂ ਪਾਰਟੀਆਂ 'ਚ, ਸੋ ਉਹ ਵੀ ਦੇਖਣ ਵਾਲਾ ਗੱਲ ਹੋਊ, ਪਰ ਚੋਣ ਮਾਹੌਲ ਬਣ ਗਿਆ ਹਰਿਆਣੇ 'ਚ।
ਦੀਪਕ ਜੀ, ਇਹਨਾਂ ਸਾਰੀਆਂ ਖਬਰਾਂ ਲਈ, ਇਸ ਐਨਾਲਿਸਿਸ ਲਈ ਤੁਹਾਡਾ ਬਹੁਤ ਧੰਨਵਾਦ।